ਹਾਂਜੀ, ਕੀ ਗੱਲ ਮੰਮੀ, ਤੁਸੀਂ ਗੋਡੇ ਘੁੱਟੀ ਜਾਂਦੇ ਹੋ ਤੇ ਸਿਹਤ ਤਾਂ ਠੀਕ ਹੈ ਤੁਹਾਡੀ?
ਨਾ ਜੇ ਮੈਂ ਕੁਝ ਕਹੂੰਗੀ ਗੋਲਡੀ, ਫੇਰ ਤੂੰ ਕਹੇਂਗਾ ਮੰਮੀ ਵੀ ਕਹਿੰਦੀ ਆ। ਆ ਮੇਰੇ ਗੋਡੇ ਨਾ, ਦਵਾਈ ਤਾਂ ਉਹੀ ਚੱਲੀ ਜਾਂਦੀ ਆ, ਤੈਨੂੰ ਪਤਾ ਤਾਂ ਹੈ। ਆ ਡਾਕਟਰ ਨੇ ਕਿਹਾ ਸੀ ਵੀ ਨਵਾਂ ਟੈਸਟ ਕਰਵਾ ਲਓ। ਹੁਣ ਜੇ ਨਵਾਂ ਟੈਸਟ ਕਰਵਾਉਂਗੀ ਤਾਂ ਤਾਂ ਅਗਲਾ ਨਵੀਂ ਦਵਾਈ ਦਊਗਾ, ਉਹੀ ਦਵਾਈ ਤਾਂ ਮੈਂ ਖਾਈ ਜਾਂਦੀ ਆ। ਔਰ ਜੇ ਦਵਾਈ ਨਹੀਂ ਬਦਲੂੰਗੀ ਤਾਂ ਆਹ ਗੋਡੇ ਕਿੱਥੋਂ ਠੀਕ ਹੋ ਜਾਣਗੇ? ਇਹ ਤਾਂ ਐਂ ਦੁਖੀ ਜਾਣਗੇ। ਔਰ ਜੇ ਮੈਂ ਕਹਿੰਨੀ ਆ ਟੈਸਟਾਂ ਨੂੰ ਤਾਂ ਅਗਲਾ ਕਹਿੰਦਾ ਵਾ ਸਾਡੇ ਕੋਲੇ ਹਜੇ ਪੈਸੇ ਨਹੀਂ ਹੈਗੇ। ਬਸ ਫਿਰ ਮੈਂ ਲੈ ਕੇ ਬੈਠੀ ਹੋਈ ਆ ਇਹਨਾਂ ਨੂੰ।
ਉਹ ਮੰਮੀ, ਥੋੜ੍ਹਾ ਜਿਹਾ ਕੰਮ ਚੱਲ ਲੈਣ ਦਿਓ, ਮੈਨੂੰ ਵੀ ਪਤਾ ਤੁਹਾਨੂੰ ਪਰੇਸ਼ਾਨੀ ਹੈਗੀ ਆ। ਬਸ ਹੁਣ ਸੀਜ਼ਨ ਆਉਣ ਵਾਲਾ ਵਾ, ਥੋੜ੍ਹਾ ਜਿਹਾ ਕੰਮ ਚੱਲੂਗਾ, ਪੈਸੇ ਪੂਸੇ ਆਉਂਦੇ ਆ, ਤੁਹਾਡੇ ਸਾਰੇ ਟੈਸਟ ਮੈਂ ਨਾ ਦੁਬਾਰਾ ਕਰਾ ਦੇਣੇ ਆ।
ਵੇ 2.5 ਮਹੀਨੇ ਹੋ ਗਿਆ ਆਹੀ ਸੁਣਦੀ ਨੂੰ, ਅੱਜ ਕਰਾਉਣਾ ਕੱਲ ਕਰਾਉਣਾ ਵਾ, ਆਈਂ ਦਿਨ ਨਿਕਲੀ ਜਾਣੇ ਨੇ। ਆ ਜਦੋਂ ਫੇਰ ਰਿਪੋਰਟਾਂ ਕਰਾਉਣ ਦਾ ਟਾਈਮ ਆਊਗਾ, ਤੂੰ ਫੇਰ ਕਹੇਂਗਾ ਮੇਰੇ ਕੋਲ ਪੈਸੇ ਨਹੀਂ ਹੈਗੇ। ਪਤਾ ਨਹੀਂ ਤੂੰ ਇਹ ਸਭ ਕੁਝ ਜਾਣ ਕੇ ਕਰਦਾ ਵਾ ਕਿ ਮੈਨੂੰ ਦੇਖ ਕੇ ਹੀ ਹੱਥ ਘੁੱਟ ਲੈਣਾ ਵਾ ਵੀ ਮਾਂ ਨੂੰ ਨਹੀਂ ਦੇਣੇ ਪੈਸੇ।
ਮੰਮੀ, ਤੁਸੀਂ ਕਿਉਂ ਇਹੋ ਜਿਹੀਆਂ ਗੱਲਾਂ ਕਰਦੇ ਹੋ? ਮੇਰੇ ਕੋਲ ਪੈਸੇ ਹੁੰਦੇ, ਮੈਨੂੰ ਕੋਈ ਸ਼ੌਂਕ ਆ ਤੁਸੀਂ ਤਕਲੀਫ 'ਚੋਂ ਤੇ ਮੈਂ ਤੁਹਾਡੇ ਟੈਸਟ ਨਹੀਂ ਕਰਾਉਂਦਾ? ਕੋਈ ਨਹੀਂ, ਇੱਕ ਦੋ ਦਿਨ ਰੁਕ ਜਾਓ, ਪੈਸੇ ਪੂਸੇ ਆਉਂਦੇ ਆ, ਮੈਂ ਕਰਾਉਣਾ ਤੁਹਾਡਾ ਇਲਾਜ।
ਉਹ ਬੱਸ ਬੱਸ, ਮੈਂ ਵੀ ਨਾ ਦੁਨੀਆ ਦੇਖੀ ਆ, ਆ ਧੌਲੇ ਨਾ ਉਹੀ ਨਹੀਂ ਆਏ ਹੈਗੇ ਮੇਰੇ। ਨਾਲੇ ਮੈਨੂੰ ਲੱਗਦਾ ਨਾ ਵੀ ਤੂੰ ਮੇਰਾ ਇਲਾਜ ਕਰਾਉਣਾ ਨਹੀਂ ਹੈਗਾ, ਤੂੰ ਹੀ ਕਹਿ ਦੇ। ਮੈਨੂੰ ਤਾਂ ਲੱਗਦਾ ਨਾ ਮੈਨੂੰ ਵੱਡੇ ਕੋਲੇ ਹੀ ਜਾਣਾ ਪੈਣਾ, ਉਹੀ ਕਰਾਊਗਾ ਮੇਰਾ ਇਲਾਜ। ਨਾਲੇ ਤੇਰੇ ਨਾਲੋਂ ਤਾਂ ਨਾ ਜ਼ਿਆਦਾ ਹੀ ਪੁੱਛਦਾ ਉਹ ਮੈਨੂੰ।
ਉਹ ਮੰਮੀ, ਤੁਹਾਡੀ ਸੋਚ ਮੈਂ ਬਦਲ ਨਹੀਂ ਸਕਦਾ। ਜੋ ਤੁਹਾਡੇ ਮਨ ਦੇ ਵਿੱਚ ਹੈ ਨਾ, ਉਹ ਤੁਸੀਂ ਕਰਨਾ ਹੀ ਕਰਨਾ ਆ। ਨਾਲੇ ਮੇਰੀ ਇੱਕ ਗੱਲ ਸੁਣ ਲਓ, ਮੈਨੂੰ ਵੀ ਪਤਾ ਉਹ ਤੁਹਾਨੂੰ ਕਿੰਨਾ ਕੁ ਰੱਖ ਕੇ ਰਾਜੀ ਆ ਤੇ ਤੁਸੀਂ ਵੀ ਉਹਦੇ ਕੋਲ ਕਿੰਨਾ ਕੁ ਰਾਜੀ ਹੋ। ਉਹ ਸਵੇਰੇ ਤਾਂ ਦੋਨੋਂ ਜਣੇ ਚਲੇ ਜਾਂਦੇ ਆ, ਤੁਸੀਂ ਉੱਥੇ ਰਹਿ ਕੇ ਕਰੋਗੇ ਕੀ? ਕੰਧਾਂ ਨਾਲ ਗੱਲਾਂ ਕਰੋਗੇ ਕਿ ਮੈਨੂੰ ਸੁਣਾਉਣ ਵਾਸਤੇ ਹੀ ਇਹੀ ਆ ਵੀ ਤੂੰ ਮੈਨੂੰ ਖੁਸ਼ ਨਹੀਂ ਰੱਖਦਾ, ਮੈਂ ਵੱਡੇ ਵੱਲ ਚਲੇ ਜਾਊਂਗੀ? ਮੰਮੀ, ਮੈਨੂੰ ਸਭ ਕੁਝ ਪਤਾ ਆ, ਉਹ ਕਿੰਨੇ ਜੋਗਾ ਹੈਗਾ ਤੇ ਕਿੰਨੇ ਜੋਗਾ ਨਹੀਂ ਹੈਗਾ ਤੇ ਤੁਹਾਡੀ ਕਿੰਨੀ ਕੁ ਪੁੱਛ ਗਿੱਛ ਹੈਗੀ ਆ ਤੇ ਕਿੰਨੀ ਨਹੀਂ। ਤੁਸੀਂ ਬਸ ਮੈਨੂੰ ਤਾਨੇ ਮਾਰਦੇ ਹੋ ਵੀ ਤੇਰੇ ਕੋਲੋਂ ਕੁਛ ਹੋਣਾ ਨਹੀਂ। ਮੈਂ ਪਹਿਲੀ ਮਾਂ ਇਹੋ ਜਿਹੀ ਦੇਖੀ ਆ ਜਿਹੜੀ ਆਪਣੀ ਬੱਚੇ ਦੀ ਗਰੀਬੀ ਦਾ ਮਜ਼ਾਕ ਉਡਾਉਂਦੀ ਆ ਵੀ ਤੇਰੇ ਕੋਲ ਤਾਂ ਪੈਸੇ ਹੋਣੇ ਹੀ ਨਹੀਂ, ਤੇਰੇ ਕੋਲ ਤਾਂ ਪੈਸੇ ਹੋਣੇ ਹੀ ਨਹੀਂ ਗੇ। ਮੈਂ ਵੀ ਤੁਹਾਡੀ ਔਲਾਦ ਆ, ਮੈਨੂੰ ਪਤਾ ਵੀ ਮਾਂ ਦਾ ਇਲਾਜ ਕਰਨਾ, ਚਾਰ ਪੈਸੇ ਆ ਜਾਣਗੇ ਕਿਤੋਂ, ਮੈਂ ਕਰਾ ਦੂੰਗਾ। ਨਾਲੇ ਆਹ ਧਮਕੀਆਂ ਹੀ ਨਾ ਦਿਆ ਕਰੋ ਮੈਨੂੰ, ਮੈਂ ਵੱਡੇ ਕੋਲ ਚੱਲ ਜੂੰਗੀ, ਮੈਂ ਇਹ ਕਰ ਦੂੰਗੀ, ਉਹ ਕਰ ਦੂੰਗੀ।
ਵੇ ਵੱਡਾ ਕਮ ਸੇ ਕਮ ਮੇਰਾ ਖਿਆਲ ਤਾਂ ਰੱਖੂਗਾ, ਇਲਾਜ ਤਾਂ ਕਰਾ ਦੂਗਾ।
ਉਹ ਰਹਿਣ ਦੋ, ਰਹਿਣ ਦੋ, ਮੈਂ ਜਾਣਦਾ ਆ ਉਹ ਕਿੱਦਾਂ ਦਾ ਹੈਗਾ, ਕਿੱਦਾਂ ਦਾ ਨਹੀਂ ਹੈਗਾ।
ਤੇਰਾ ਮੈਨੂੰ ਪਤਾ ਹੀ ਆ।
ਕਿਹੜੇ ਉਹਨੇ ਤੁਹਾਡੇ ਇਲਾਜ ਕਰਾਣੇ ਆ? ਕਦੀ ਤੁਹਾਡੀ ਉਹਦੇ ਖਬਰਸਾਰ ਲਈ ਆ? ਦੱਸ ਦੋ ਕਿੰਨੀ ਕੁ ਵਾਰੀ ਇੱਥੇ ਆ ਗਿਆ? 2.5-3 ਸਾਲ ਤੋਂ ਤਾਂ ਮੈਂ ਦੇਖਿਆ ਨਹੀਂ ਉਹਨੂੰ ਤੁਹਾਨੂੰ ਇੱਥੇ ਮਿਲਣ ਆਇਆ ਹੋਵੇ।
ਨਾ ਕੀ ਮੂੰਹ ਨਾ ਖੁਲਾਓ ਆ, ਤੇਰੇ ਨਾਲ ਵਰਤ ਵਤਾ ਨਹੀਂ ਹੈਗਾ ਤਾਂ ਮੈਂ ਕੀ ਕਰਾਂ? ਮੇਰਾ ਤਾਂ ਪੁੱਤ ਵਾ, ਮੈਂ ਤਾਂ ਵਰਤੂੰ ਉਹਦੇ ਨਾਲ।
ਉਹ ਮੰਮੀ, ਮੈਂ ਕਦੋਂ ਕਿਹਾ ਤੁਸੀਂ ਨਾ ਵਰਤੋ? ਨਾਲੇ ਮੇਰੀ ਗੱਲ ਸੁਣੋ, ਹੁਣ ਨਾ ਇਹੀ ਗੱਲ ਨੂੰ ਇੱਥੇ ਹੀ ਖਤਮ ਕਰ ਦਈਏ ਤਾਂ ਤੁਹਾਡੇ ਲਈ ਵੀ ਚੰਗਾ ਰਹੂਗਾ ਤਾਂ ਮੇਰੇ ਲਈ ਵੀ ਚੰਗਾ ਰਹੂਗਾ।
ਆਹੋ, ਤੂੰ ਤਾਂ ਕਹੇਂਗਾ ਹੀ ਹੁਣ ਵੀ ਇਹਨੂੰ ਗੱਲ ਨੂੰ ਇੱਥੇ ਹੀ ਛੱਡ ਦੋ।
ਕਿਉਂਕਿ ਤੁਹਾਡੇ ਤੋਂ ਆ ਤਾਰੀਫ ਨਹੀਂ ਨਾ ਜਰੀ ਜਾਂਦੀ ਉਹਨਾਂ ਦੀ। ਆ ਜਦੋਂ ਉਹਨਾਂ ਦਾ ਫੋਨ ਵੀ ਆ ਜਾਂਦਾ ਨਾ, ਆ ਤੇਰੀ ਜਨਾਨੀ ਉੱਠ ਕੇ ਭੱਜ ਜਾਂਦੀ ਆ ਅੰਦਰ ਨੂੰ, ਤੇ ਤੂੰ, ਤੇਰਾ ਤਾਂ ਮੈਨੂੰ ਪਤਾ ਹੀ ਆ।